ਹੋਰ ਦਾ ਪਾਣੀ ਦੀ, ਪਾਣੀ ਦੀ ਦਾ ਵਾ।
ਇਹਨੂੰ ਆਖਰ ਇੱਥੋਂ ਭੋਰਨ ਸੀ।
ਹਾਂ, ਉਹ ਖੋਲ ਉਹ ਤਾਂ ਬੁਰਜੀ ਤੇ ਹੈਗੀ ਆ ਇਹ।
ਬੁਰਜੀ ਭੋਰਨ ਲੱਗਦਾ ਇਹਨੂੰ। ਇੰਦਰਾ ਇਧਰੋਂ ਲੱਗ ਭੋਰਨ ਇਹਨੂੰ।
ਹੋਰ ਦਾ ਉਦੋਂ ਲੋਟਾ ਕੋਈ ਨਹੀਂ, ਹੋਰ ਦਾ ਉਦੋਂ ਲੋਟਾ ਉਹ ਇਹਦੇ ਸਾਰੇ ਦੀ ਖੜੇ ਹੋ ਤੁਸੀਂ।
ਹਾਂ, ਪਰ ਇਹਦੀ ਫਿਰ ਸਪੋਰਟ
ਇਹਨੂੰ ਕੋ ਹੈ।
ਜਾਂ ਤੁਰ ਪਈ ਉਹਦਾ ਆਟੋਮੈਟਿਕ ਤੁਰ ਪਈ।
ਜਦੋਂ ਮਗਰੋਂ ਤੁਰਪੀ ਨਾ, ਫਿਰ ਤਾਂ ਨਾਲ ਨਾਲ ਤੁਰ
ਹਾਂ, ਇੱਕ ਉਹਨੇ ਦਾਬ ਹੋ ਗਈ ਪਾਣੀ ਉਹਦੀ ਟੱਪੂਗਾ ਪਾਰ।
ਆਹ ਤਾਂ ਫੇਰ ਨਾਲ ਹੀ ਆ ਗਈ।
ਆ ਜੀ, ਆ ਗਈ, ਆ। ਕਿੱਥੇ ਨਾਲ ਆ ਜਾਊ ਯਾਰ? ਉਸੇ ਵੇ ਮੂਰੇ ਪਾਉ, ਮੂਰੇ ਬੁਰਜੀ ਹੈ, ਪੂਰਾ ਪਾਉ ਬੁਰਜੀ ਹੈ ਇੱਥੇ।
ਇੱਧਰ ਤਾਂ ਬਣਾ ਦੇ ਮੂਹਰੇ ਇੱਧਰ ਹੀ ਹੁੰਦੀ, ਇੱਧਰ ਹੈਲੋ ਨੇ ਪਰਲੇ ਪਾਸੇ ਬਣਾ ਦੇ ਇੱਧਰ।
ਇੰਨੀ ਤਾਂ ਬਾਹਰੇ ਆਉਣ ਲੱਗ ਗਈ ਯਾਰ।
ਉਹਦਾ ਬੜਾ ਸੌਖਾ ਯਾਰ, ਉਹ ਤੰਗੜੀ ਆ। ਇੰਨੀ ਨਹੀਂ ਉਹ ਆ, ਇੰਨੀ ਨਹੀਂ ਨਾਲ ਹੀ ਫਰਕ ਪੈ
ਹੋਰ ਆ ਡਾਫ ਆ ਨਿਕਲਣ ਲੱਗ ਗਿਆ।
ਇੰਨੀ ਨਹੀਂ ਤਾਂ ਬਾਹਲਾ ਫਰਕ ਪੈ ਜਾਂਦਾ ਇੰਨੀ ਨਾਲ। ਆਦੇ ਇੰਨੀ ਨਹੀਂ ਫਰਕ ਪੈ।
ਇਹੀ ਉਹ ਤੋਂ ਖਿੱਚੀ ਜਾਵੇ ਨਾ, ਫਿਰ ਦਾਬ ਕਰਨੀ, ਫਿਰ ਪਾਣੀ ਦੇ ਫਿਰ ਮੂਹਰੋਂ ਪੱਟੀ ਜਾਊ ਉਹ।
ਉਹ ਪਾਣੀ ਆਉ ਨਹੀਂ ਬੁਰਜੀ ਕਰਕੇ ਬਈ ਪਾਣੀ ਦਾ।
ਬੋਤਲ ਦੇਖਤੀ ਕਿਧਰੇ ਨੀ ਡਿੱਗਦਾ ਉਹ।
ਪਿੰਡ ਅੱਕਾਂਵਾਲੀ, ਜ਼ਿਲ੍ਹਾ ਮਾਨਸਾ, ਜੋ ਡਰੇਨ ਤੇ ਜਿਹੜਾ ਪਾਣੀ ਬਹੁਤ ਜ਼ਿਆਦਾ ਜ਼ਿਆਦਾ ਆ ਰਿਹਾ ਹੈਗਾ, ਡਰੇਨ ਵਾਲੇ ਪੁਲ ਤੇ ਜਿਹੜੀ ਕੇਲੀ ਆ ਰਹੀ ਆ ਤੇ ਉਸ ਦੇ ਲਈ ਬਾਈ ਹੋਰੀ ਕੱਢਣ ਦੇ ਲਈ ਸਾਰੇ ਜਾਣੇ ਸਹਿਯੋਗ ਦੇ ਰਹੇ ਨੇ ਤੇ ਮਸ਼ੀਨ ਦੇ ਨਾਲੋਂ, ਪੋਪਲੈਂਡ ਦੇ ਨਾਲੋਂ ਵੀ ਵੱਧ ਕੱਢ ਰਹੇ ਨੇ ਤੇ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਇੱਥੋਂ ਸਾਰਾ ਇਹ ਪੁਲ ਹੈਗਾ ਖੋਲ੍ਹ ਦਿੱਤਾ। ਆਹ ਦੇਖੋ, ਸਾਰੇ ਜਿਹੜੇ ਸੇਵਾ ਕਰ ਰਹੇ ਨੇ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਧਰੋਂ ਸਹਿਯੋਗ ਦੇ ਰਹੇ ਨੇ ਸਾਰੇ ਨਾਲ, ਸਾਰੇ ਜਿਹੜਾ ਰਲ ਮਿਲ ਕੇ ਇਹਦੀ ਕੇਲੀ ਕੱਢ ਰਹੇ ਨੇ। ਆ ਦੇਖੋ, ਕਿਉਂਕਿ ਕੇਲੀ ਜੇਕਰ ਖੜਦੀ ਆ ਤਾਂ ਪੁਲ ਤੇ ਪਾਣੀ ਚੜ੍ਹਨ ਦੀ ਸੰਭਾਵਨਾ ਹੋ ਜਾਂਦੀ ਹੈ, ਕਿਉਂਕਿ ਬੈਕ ਪਿੱਛੇ ਦੱਸਿਆ ਹੈਗਾ ਬਾਰਿਸ਼ ਵੀ ਜ਼ਿਆਦਾ ਹੋਣੀ ਆ, ਪਾਣੀ ਵੀ ਬਹੁਤ ਜ਼ਿਆਦਾ ਆਉਣਾ ਗਾ। ਜੇ ਅਗਰ ਹੁਣ ਇਹਨੂੰ ਨਾਲ ਦੀ ਨਾਲ ਕੱਢੀ ਜਾਵੇ ਤੇ ਇਹਦਾ ਹੱਲ ਹੋ ਸਕਦਾ। ਤੇ ਵੱਧ ਤੋਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ, ਤੁਹਾਡੇ ਤੱਕ ਜਿਹੜੀ ਅਪਡੇਟ ਹਰ ਤਰ੍ਹਾਂ ਦੀ ਮਿਲਦੀ ਰਹੇ। ਜੀ ਜਿਹੜਾ ਜੈਕ ਆ ਬਹੁਤ ਵੱਡਾ ਆ ਗਿਆ। ਓਏ ਘੁੰਮ ਗਿਆ, ਘੁੰਮ ਗਿਆ ਉਹ, ਉਹ ਘੁੰਮ ਗਿਆ ਉਹ, ਉਹਨੂੰ ਨਾ ਖੜ ਖੜਨ ਦਿਓ, ਉਹ ਘੁੰਮ ਗਿਆ।
ਆਹ ਘੁੰਮ ਗਿਆ, ਬਲਾਂਸ ਸਪੀਡ ਬਣ ਗਈ ਇਹਦੀ। ਹਾਂਜੀ, ਮੰਗਰੋ ਜਿਹੜੀ ਬਹੁਤ ਵੱਡੇ ਵੱਡੇ ਜੈਕ ਆ ਰਹੇ ਨੇ ਜਿਹੜਾ ਹੋ ਮੰਗਰੋ ਵੀ ਹੱਲ ਗਿਆ, ਇਹ ਤਾਂ ਲੰਘ ਜੂ। ਹਾਂਜੀ, ਜੈਕ ਆ ਜਿਹੜਾ ਬਹੁਤ ਤਕੜਾ ਸੀਗਾ, ਘੁੰਮਣ ਦੇ ਕਾਰਨ ਜਿਹੜਾ ਲੰਘ ਜੇ ਤਾਂ ਚੰਗੀ ਗੱਲ ਆ। ਉਹ ਇੱਧਰ ਆ ਗਿਆ, ਆ ਨਾ ਦੇਖ ਲਓ ਵਿੱਚ ਬਈ, ਤਾਂ ਚੱਕ ਲੈ ਇਹਨੂੰ।
ਖੜੂ ਆ ਕੇ
ਰੋਕਣਾ ਰੋਕਣਾ, ਜਾਣ ਦੇ ਜਾਣ ਦੇ। ਆਹ ਕੱਲੇ ਦਾ ਫੋਨ ਹੀ ਪੈਣਾ ਤੇਰਾ। ਹਾਂਜੀ, ਜੈਕ ਕੇਰਾਂ ਇਹਦੇ ਵਿੱਚ ਥੱਲੇ ਆ ਤਾਂ ਗਿਆ, ਦੇਖਦੇ ਆ ਵੀ ਨਿਕਲ ਗਿਆ ਕਿ ਨਾ। ਹਾਂਜੀ, ਕੁਛ ਤਾਂ ਇੱਧਰ ਆ ਗਿਆ, ਹਜੇ ਤੱਕ ਆਇਆ ਨਹੀਂ ਬਾਹਰ। ਤੇ ਬਹੁਤ ਵੱਡੇ ਵੱਡੇ ਜੈਕ ਨੇ ਜਿਹੜੇ। ਓਏ ਆ ਗਿਆ ਆ ਗਿਆ, ਇੱਧਰ ਸਪੋਰਟ ਲਾ ਦੇ ਇਹਦੇ, ਇੱਧਰ ਧੱਕਦੇ ਆ। ਓਏ ਇੱਧਰ ਲਿਆਓ ਸਪੋਰਟ।
ਗਈ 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 ਗਈ।
ਲਿਆਈ ਲਿਆਈ, ਹਾਂ ਉਰੇ ਟੰਬਾ ਆ, ਆ ਫੜੀ ਬਾਈ, ਐਂ ਧੱਕ ਦੇ ਇਹਨੂੰ ਐ। ਆ ਖੜ ਗਿਆ ਇਹਦੇ ਵਿੱਚ। ਚਲੋ। ਹਾਂਜੀ, ਇਧਰੋਂ ਜੈਕ ਆ ਇਹ, ਇਹਨੇ ਆ ਕੇ ਜਿਹੜਾ ਇੱਕ ਪੁਲ ਪੁਲ ਆ ਇਹ ਬੰਦ ਕਰਤਾ, ਇਹ ਇੱਕ ਚੱਲਦਾ ਸੀਗਾ, ਇਹ ਤਾਂ ਵਿਚਾਲੇ ਫਸ ਗਿਆ ਬਾਈ, ਕੰਮ ਕਸੂਤਾ ਹੋ ਗਿਆ। ਇਧਰੋਂ ਦੱਬ ਦੇਣਗੇ, ਇੱਕ ਤਾਂ ਮੰਨਦੇ ਨਹੀਂ। ਉਹ ਤਾਂ ਹੱਥ ਵਿਚਾਲੇ ਫਸ ਗਿਆ, ਉਹਨਾਂ ਇੱਧਰ ਖੜ ਗਿਆ।
ਓਏ ਇਧਰੋਂ ਆ ਕੱਢ ਦੇ ਚੱਕਣ ਨੂੰ ਮਾੜੀ ਜੀ ਕਿਹੜਾ ਫੇਰ ਚੱਲ।
ਹਾਂਜੀ, ਇਧਰੋਂ ਜੈਕ ਆ, ਉਹ ਟੁੱਟ ਗਈ। ਓਏ ਕੱਢ ਲੈ ਇਹਨੂੰ, ਕੱਢ ਲਾ, ਐ ਨਾ ਤੇ ਦਾਬ ਦੇ ਬਾਈ।
ਭਾਰੀ ਵਾਲੀ ਹੈ, ਇੱਕ ਦਿਨ ਦੱਸਾਂ ਜੇ ਇਹ ਤੇ ਇਹ ਤਾਂ ਦੁੱਧ ਹੋ ਤਾਂ।
ਹਾਂ ਹਾਂਜੀ, ਜਿਹੜਾ ਨਾਲੇ ਤੇ ਆਪਣਾ ਬਹੁਤ ਜ਼ਿਆਦਾ ਖਤਰਾ ਬਣਿਆ ਹੋਇਆ ਸੀ, ਉੱਥੇ ਕੇਲੀ ਕੱਢ ਰਹੇ ਸੀਗੇ ਤੇ ਨਾਲ ਨਾਲ ਗੁਰੂ ਦਾ ਲੰਗਰ ਵੀ ਵਰਤਾਇਆ ਜਾ ਰਿਹਾ ਸੰਗਤ ਦੇ ਲਈ। ਇੱਕ ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤੇ ਗਏ ਨੇ ਤੇ ਸੇਵਾਦਾਰ ਸਾਡੇ ਉਧਰ ਵੀ ਲੱਗੇ ਹੋਏ ਨੇ ਤੁਹਾਡੇ ਸਾਹਮਣੇ ਆ ਸੇਵਾ ਕਰਨ ਜਿਹੜੀ ਕੇਲੀ ਕੱਢਣ ਦੇ ਲਈ, ਕਿਉਂਕਿ ਦੱਸ ਰਹੇ ਆ ਵੀ ਪਿੱਛੋਂ ਜਿਹੜਾ ਪਾਣੀ ਹੋਰ ਆਉਣ ਦੀ ਸੰਭਾਵਨਾ ਹੈਗੀ ਪੂਰੀ, ਤੇ ਇਸ ਕਰਕੇ ਜਿਹੜੀ ਕੇਲੀ ਬਾਹਰ ਹੋਰ ਕੱਢੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਜੀ ਸਾਡੇ ਇੱਧਰ ਦਰਸ਼ਕ ਬੈਠੇ ਨੇ ਜਿਹੜੇ ਇੰਜੋਏ ਕਰਦੇ ਨੇ, ਜਿਹੜੇ ਦੇਖ ਰਹੇ ਨੇ ਵੀ ਕੇਲੀ ਕਿਹੜੇ ਹਿਸਾਬ ਨਾਲ ਨਿਕਲ ਰਹੀ ਹੈ। ਹਾਂਜੀ, ਇੱਧਰੋਂ ਜਿਹੜੇ ਸਵੇਰ ਦੇ ਬਾਈ ਲੱਗੇ ਹੋਏ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਇੱਧਰਲਾ ਪਾਸਾ ਸੀਗਾ ਸਾਰਾ, ਜਿਹੜਾ ਸਾਰਾ ਕੇਲੀ ਦਾ ਉਹ ਕੱਢ ਦਿੱਤਾ ਤੇ ਇੰਨਾ ਕੁ ਰਹਿ ਗਿਆ, ਕਿਉਂਕਿ ਇੱਧਰ ਬਹੁਤ ਤਕੜਾ ਜਿਹੜਾ ਜੈਕ ਵੱਜਿਆ ਹੋਇਆ। ਕੇਲੀ ਜਿਹੜੀ ਮਗਰੋਂ ਬਹੁਤ ਜ਼ਿਆਦਾ ਆ ਰਹੀ ਹੈ। ਬਾਈ ਲੰਗਰ ਛਕਣ ਵਾਲਾ ਰਹਿੰਦਾ ਜਾਂ ਕੋਈ ਲੰਗਰ ਛਕਿਓ?
ਇਹਦਾ ਬਾਅਦ ਚ ਉਧਰ ਤੇ ਸਿੱਟ ਲਾਂਗੇ ਤੂੰ ਕਿਹੜਾ।
ਕਿਉਂ ਉਹ ਕਰਦਾ?
ਇਹ ਜੋ ਚ ਡੁੱਬ ਗਿਆ ਬਈ ਮੁੰਡਾ, ਇਹ ਮਰਨ ਵਰਤ ਤੇ ਬੈਠਾ ਸੀ ਕਹਿੰਦੇ ਵੀ ਇਹ।
ਹਾਂ, ਵਜਨ ਜ਼ਿਆਦੇ ਆ ਚ।
ਵਜਨ ਬਾਅਦ ਥੋੜੇ ਵਾਲਾ ਚੱਲ ਜੀ। ਉਹ ਭਾਵੇਂ ਨਾ ਜਨਾ ਸੁਣਨਾ ਜਣੇ ਗਲਨ ਉਹ ਵੀ ਤਾਂ ਆਈ ਜਾਂਦਾ ਮੈਂ।
ਕੁਛ ਨਹੀਂ ਹੁੰਦਾ, ਫਿਰ ਕੀ ਆ, ਇਹ ਤਾਂ ਕੱਟ ਚ ਤਾਂ ਹੀ ਹੁੰਦਾ, ਫਿਰ ਪਤਾ ਵੀ ਲੱਗੂ ਮਿਹਨਤ ਕਿੰਨੀ ਕਰੀ ਆ ਬੰਦੇ ਨੇ। ਹਾਂਜੀ, ਸਾਡੇ ਵੀਰ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਦੇਖੋ ਤੁਹਾਡੇ ਸਾਹਮਣੇ ਆ।
ਆਹ ਜਿਹੜਾ ਆਹ ਦਰਵਾਜ਼ਾ ਹੈ, ਇਹਦੇ ਮੂਹਰੇ ਪਟੜੀਆਂ ਤੇ ਉੱਪਰ ਕਰਕੇ ਪਿੱਛੇ ਨਾ ਹੋਵੇ, ਦਬਾਅ ਨਹੀਂ ਪੈਂਦਾ ਇਹ ਤੇ ਜ਼ਿਆਦਾ।
ਹਾਂਜੀ।
ਸਪੀਡ ਤਾਂ ਬਹੁਤ।
ਉਹ ਇੱਕ ਕਸੀ ਹੋ ਲਿਆ, ਉਹ ਇਧਰੋਂ ਆਈ ਨੂੰ।
ਹੂੰ। ਹਾਂ, ਉਹ ਵਿੱਚੋਂ ਬਲੌਕ।
ਉਹ ਵਿੱਚੋਂ ਮੰਨਦਾ, ਹੁਣ ਉਹਦੇ ਲਵੇ ਆ ਕੇ ਲੱਗੀ ਤਾਂ ਉੱਥੇ ਉਹਦੀ ਖੜ ਜੂਗੀ।
ਡੱਕਰੀ ਜਾਓ ਜਿੰਨੀ ਡੱਕਰ ਨੇ, ਸਾਡੇ ਪਿੰਡਾਂ ਸਕੀਮੀ ਬਹੁਤ ਨੇ, ਇੰਨੀ ਕੈਲੀ ਡੱਕਰਦੀ ਕਰੇ।
ਜੀ ਬਹੁਤ ਮੁੰਡਿਆਂ ਨੇ ਜ਼ੋਰ ਲਾ ਰੱਖਿਆ ਹੈਗਾ ਤੇ ਮਿਹਨਤ ਪੱਲੇ ਪੈ ਗਈ। ਆਹ ਦੇਖੋ, ਸਾਰਾ ਜੈਕ ਆ ਜਿਹੜਾ ਧੁਰ ਚੱਲ ਪਿਆ ਤੇ ਬਹੁਤ ਵੱਡੀ ਡਾਫ ਲੱਗੀ ਹੋਈ ਸੀ। ਇਹਨੂੰ ਬੋਚ ਕੇ ਕੱਢ ਲਿਆ, ਕੱਢ ਲਿਆ, ਟੀਨ ਨੂੰ ਕੱਢ ਲਿਆ, ਕੱਢ ਲਿਆ। ਹਾਂਜੀ, ਆ ਦਿਖਾਉਣਾ ਤੁਹਾਨੂੰ ਜਿਹੜਾ ਇਧਰੋਂ ਹੋ ਗਿਆ ਕਿੱਡਾ ਵੱਡਾ ਜੈਕ ਆ ਜਿਹੜਾ। ਆਹ ਦੇਖੋ, ਉਹ ਵੀ ਸਾਰੀ ਜਿਹੜੀ ਚੱਲ ਪਈ। ਬਹੁਤ ਜ਼ਿਆਦਾ ਮਿਹਨਤ ਕਰਕੇ ਜਿਹੜਾ ਮਸ਼ੀਨ ਨਾਲ ਉਹ ਵੀ ਜ਼ਿਆਦਾ ਅਕੇਲੀ ਕੱਢੀ ਆ ਸਾਰਿਆਂ ਨੇ ਰਲ ਮਿਲ ਕੇ। ਆ ਦੇਖੋ, ਕਿਉਂਕਿ ਮਗਰੋਂ ਬਹੁਤ ਜ਼ਿਆਦਾ ਕੇਲੀ ਆ ਰਹੀ ਆ। ਉਹ ਤੇਰੀਆਂ ਕੱਢਤੀਆਂ ਸੀ ਜੜ੍ਹਾਂ।
ਪਾਣੀ ਉਟਾੜਿਆ ਲੈ, ਮੈਂ ਪਾਣੀ ਕਿੱਥੇ ਲੈਣਾ?
ਉਹ ਤੇਰੀ ਗੁਜ਼ਾਰੀ ਆਉਂਦੀ ਆ ਵੱਡੀ ਮਸ਼ੀਨ।
ਆਪ ਕੰਨੀ ਭੋਰੀ ਆ ਕਿਸੇ ਕਿਹੜੀ ਆ ਕੰਨੀ ਭੋਰ ਕੇ ਹੁਣ ਤਾਂ ਹੋਰ ਚੱਲ।
ਚਾਚਾ, ਇਹ ਆਹਾਗਾ ਅੱਗੇ।
ਬੁਰਜੀ ਪੱਟਾਂਗੇ, ਬੁਰਜੀ ਦੇ ਨਾਲ ਤੋਰਾਂਗੇ।
ਇਹਦਾ ਐ ਥੱਲੋਂ ਇੱਥੋਂ ਤੱਕ ਨਹੀਂ ਬਣੀ ਐ ਐ।
ਇਹਦਾ ਬਾਲਾ ਬੜਾ ਠੋਸ ਹੋ ਰਿਹਾ ਬਾਈ।
ਹੈ।
ਬਾਲਾ ਬੜਾ।
ਮਸ਼ੀਨ ਨਹੀਂ ਲੋਟ ਆਊ।
ਹਾਂ, ਇੱਥੋਂ ਜੇ ਬਾਟੀ ਥੋੜੀ ਥੋੜੀ।
ਤਾਇਆ ਜਾਂ ਇਧਰੋਂ ਹੀ ਐ ਨੂੰ ਧੱਕੀ ਜਾਓ ਐ ਨੂੰ, ਉੱਥੇ ਨਾਲੇ ਪਾਣੀ ਦਾ ਵਹਾਅ ਵੱਧ ਹੈ।
ਪਾਣੀ ਪੀਣਾ ਲੈ, ਪਾਣੀ ਪੀ। ਇਹਨਾਂ ਦੇ ਪੈਰ ਮੁੰਡੇ ਤੇ ਬਾਈ ਲੱਗ ਰਹੀ ਹੈ। ਇੱਧਰ ਪੀਣਾ ਬਾਈ ਪਾਣੀ ਕਿਸੇ ਨੇ?
ਆ ਡੱਬੀ ਆ ਡਲ।
ਉਹ ਕਰੋ ਕਰਦੇ ਸੁੱਟਣ ਲੱਗ ਗਏ।
ਕੱਢ ਲਾ, ਕੱਢ ਲਾ, ਪੈਪ ਚੱਕ ਲਾ। ਚਲੋ ਚਲੋ।